ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਜਤਿੰਦਰ ਕੁਮਾਰ। ਦੱਸ ਦਈਏ ਕਿ ਹਾੜ ਪੀੜਤ ਨੂੰ ਲੋਕਾਂ ਨੂੰ ਮਿਲਣ ਲਈ ਜਿਹੜੇ ਅੱਜ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਜਿਹੜਾ ਆ ਹੜ੍ਹ ਪੀੜਤ ਲੋਕਾਂ ਦੇ ਨਾਲ ਕੋਲੀਆਂ ਹੋਵੇ, ਪੰਮਾ ਹੋਵੇ ਜਾਂ ਪੋਲੇ ਦੇ ਹੋਣ, ਲਗਾਤਾਰ ਉਹਨਾਂ ਵੱਲੋਂ ਜਿਹੜਾ ਆ ਤਾਸਾਂ ਪਿੰਡ ਤੱਕ ਜੋ ਇਸ ਮ- ਕੁਦਰਤੀ ਮਾਰ ਦੇ ਵਿੱਚ, ਆਫਤ ਦੇ ਵਿੱਚ ਆਏ ਹਨ ਲੋਕਾਂ, ਉਹਨਾਂ ਨੂੰ ਜਿਹੜਾ ਹੈ ਮਿਲਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਉਹਨਾਂ ਵੱਲੋਂ ਧੂਸੀ ਬੰਨ੍ਹ ਤੇ ਵੀ ਜਿਹੜਾ ਰੋਕ ਕੇ ਜਿਹੜਾ ਉਸ ਜਗ੍ਹਾ ਦਾ ਅ, ਜਿਹੜਾ ਜਾਇਜ਼ਾ ਲਿਆ ਗਿਆ। ਲਗਾਤਾਰ ਜੇ ਗੱਲ ਕਰੀਏ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਸਨ, ਉਹ ਵੀ ਇੱਥੇ ਅ, ਹੁਣ ਜਿਹੜਾ ਅੱਗੇ ਤਾਸਾਂ ਪਿੰਡ ਨੂੰ ਜਿਹੜੇ ਉਹਨਾਂ ਦੀ ਪਹੁੰਚ ਕੀਤੀ ਗਈ। ਉੱਥੇ ਹੀ ਗੱਲ ਕਰੀਏ ਤਾਂ ਜੋਗਿੰਦਰਪਾਲ ਜਿਹੜੇ ਅ, ਸਾਬਕਾ ਵਿਧਾਇਕ ਸਨ, ਉਹਨਾਂ ਦੀ ਸਿਹਤ ਠੀਕ ਨਾ ਹੋਣ ਦੇ ਕਾਰਨ ਜਿਹੜਾ ਆ ਉਹਨਾਂ ਦੇ ਪੁੱਤਰ ਅ, ਗੌਰਵ ਜੀ ਜਿਹੜੇ ਨੇ ਲਗਾਤਾਰ ਅ, ਰੰਧਾਵਾ ਸਾਹਿਬ ਦੇ ਨਾਲ ਜਿਹੜਾ ਆ ਪਿੰਡਾਂ ਦੇ ਵਿੱਚ ਅ, ਦੌਰਾ ਕਰਦੇ ਨਜ਼ਰ ਆ ਰਹੇ ਹਨ ਤੇ ਲੋਕਾਂ ਦੇ ਨਾਲ ਵੀ ਮਿਲਦੇ ਨਜ਼ਰ ਆ ਰਹੇ ਹਨ। ਉੱਥੇ ਹੀ ਗੱਲ ਕਰੀਏ ਤਾਂ ਪਿੰਡ ਦੇ ਜਿਹੜੇ ਲੋਕਾਂ ਸਨ ਇੱਥੇ ਕੋਲੀਆਂ, ਅ, ਪੋਲਾ, ਪੰਮਾ ਜਿਹੜੇ ਆ, ਲ- ਸਾਰੀਆਂ ਪੰਚਾਇਤਾਂ ਨੇ ਰਲ ਕੇ ਜਿਹੜਾ ਹੈ ਇੱਕ ਅ, ਰੰਧਾਵਾ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈਗਾ ਧੂਸੀ ਬੰਨ੍ਹ ਨੂੰ ਲੈ ਕੇ, ਤੇ ਉੱਥੇ ਹੀ ਪਿੰਡਾਂ ਦੇ ਲੋਕਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਹੈਗਾ ਘਰਾਂ ਨੂੰ ਲੈ ਕੇ, ਚਾਹੇ ਉਹ ਅ, ਕਿਸੇ ਦਾ ਘਰ ਡਿੱਗਿਆ ਹੋਵੇ, ਚਾਹੇ ਕੋਈ ਅ, ਘਰ ਬੈਠਿਆ ਹੋਵੇ, ਦਮੇਲਾਂ ਆਈ ਹੋਣ, ਚਾਹੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਅ, ਕਿਸੇ ਨੂੰ ਨੁਕਸਾਨ ਹੋਇਆ ਹੈਗਾ, ਉਸ ਦੇ ਜਿਹੜੇ ਆ ਉਹਨਾਂ ਵੱਲੋਂ ਅ, ਪਿੰਡ ਦੇ ਸਰਪੰਚਾਂ ਵੱਲੋਂ ਜਿਹੜਾ ਆ ਅ, ਮੰਗ ਪੱਤਰ ਦਿੱਤਾ ਗਿਆ ਹੈਗਾ। ਉੱਥੇ ਸੁਰਿੰਦਰ ਜੇ ਗੱਲ ਕਰੀਏ ਤੇ ਸਾਬਕਾ ਸ- ਸਰਪੰਚ ਦੇ ਘਰ ਦੇ ਜਿਹੜੇ ਸੁਰਿੰਦਰ ਸਨ, ਉਹ ਵੀ ਇੱਥੇ, ਨਰਿੰਦਰ ਕੁਮਾਰ ਅ, ਪੰਚ ਜਿਹੜੇ ਸਾਬਕਾ ਸਨ, ਉਹ ਵੀ ਇੱਥੇ ਪਹੁੰਚੇ ਹਨ, ਤੇ ਮੌਕੇ ਦੇ ਚਾੜਕ ਦੇ ਜਿਹੜੇ ਅ, ਸਰਪੰਚ ਦੇ ਹਸਬੈਂਡ ਹੀਰਾ ਲਾਲ ਜੀ, ਪੋਲੇ ਪਿੰਡ ਦੇ ਸਰਪੰਚ ਕਾਲੀ ਜੀ, ਉਹ ਉਹਨਾਂ ਵੱਲੋਂ ਅਨਿਲ ਜੀ, ਉਹਨਾਂ ਵੱਲੋਂ ਵੀ ਜਿਹੜਾ ਹੈ ਮੰਗ ਪੱਤਰ ਦਿੱਤਾ ਗਿਆ ਤੇ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਹਨ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਹਨਾਂ ਲੋਕਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅ, ਹੋਵੇ ਚਾਹੇ ਸਰਕਾਰ ਕਰੇ ਨਾ ਕਰੇ, ਪਰ ਲੇਕਿਨ ਸਾਡੇ ਵੱਲੋਂ ਜਿਹੜੀ ਆ ਅ, ਮੰਗ ਜ਼ਰੂਰ ਅੱਗੇ ਰੱਖੀ ਜਾਏਗੀ ਤੇ ਧੂਸੀ ਬੰਨ੍ਹ ਨੂੰ ਵੀ ਜਿਹੜਾ ਹੈ ਬਣਵਾਇਆ ਜਾਏਗਾ, ਤੇ ਉੱਥੇ ਹੀ ਇਹਨਾਂ ਲੋਕਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਹੈਗਾ ਉਸ ਦੀ ਵੀ ਮੰਗ ਜਿਹੜੀ ਹੈ ਰੱਖੀ ਜਾਏਗੀ। ਸੁਣਾਨੇ ਜੋ ਅ, ਰੰਧਾਵਾ ਸਾਹਿਬ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਰੰਧਾਵਾ ਸਾਹਿਬ ਅੱਜ ਭੋਲੇ ਹਲਕੇ ਦਾ ਦੌਰਾ ਕਰਨ ਪਹੁੰਚ ਰਹੇ ਆ, ਨਾਲ ਤੁਹਾਡਾ ਹਾਲ ਚਾਲ ਜਾਣਨ ਲਈ ਪਹੁੰਚ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਹਰ ਕੋਈ ਲੀਡਰ ਜਿਹੜਾ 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 ਉਹਦਾ ਆਪਣਾ ਹਲਕਾ ਆਉਂਦਾ, ਉਹ ਆਪਣੇ ਹਲਕੇ ਦੇ ਵਿੱਚ ਲੋਕਾਂ ਦੇ ਸੁੱਖ ਦੁੱਖ ਦੇਖਣ ਵਾਸਤੇ, ਸਮਝਣ ਵਾਸਤੇ ਉਹ ਜ਼ਰੂਰ ਆਉਂਦੇ ਨੇ। ਹੁਣ ਸਾਡੇ ਮਾਨਯੋਗ ਵੱਡੇ ਭਰਾ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ ਸਾਡੇ ਪਾਰਲੀਮੈਂਟ ਹਲਕੇ ਦੇ ਐਮ ਪੀ ਨੇ, ਉਹ ਆਏ ਨੇ ਅਤੇ ਅਸੀਂ ਆਪਣੇ ਵੱਲੋਂ, ਆਪਣੀ ਕੌਂਸਟੀਚੁਐਂਸੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਉਹ ਸਾਡੇ ਇਲਾਕੇ ਦਾ ਪਤਾ ਲੈਣ ਵਾਸਤੇ ਆਏ ਨੇ। ਅਤੇ ਹੁਣ ਉਹਦੇ ਤੋਂ ਬਾਅਦ ਖਾਣਾ ਖਾਣ ਲੱਗੇ ਆ ਉਹ। ਖਾਣਾ ਖਾ ਕੇ ਫਿਰ ਉਹਨਾਂ ਪਾਰਲੇ ਪਾਸੇ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦਾ ਉਹਨਾਂ ਦੌਰਾ ਕਰਨਾ। ਜਿੱਥੇ ਜਿੱਥੇ ਕੋਈ ਮੁਸ਼ਕਲਾਤ ਹੈ, ਮੈਂ ਵੀ ਨਾਲ ਆਪਣੇ ਬੰਦੇ ਸਾਰੇ ਭੇਜੇ ਆ ਕਿ ਉਹ ਮੁਸ਼ਕਲਾਤ ਜੋ ਜੋ ਹੈ ਸਭ ਲਿਖ ਕੇ ਲਿਆਓ। ਥੋੜ੍ਹਾ ਮੌਸਮ ਠੀਕ ਹੁੰਦਾ, ਥੋੜ੍ਹਾ ਆਪਣੀ ਸਿਹਤ ਵੀ ਠੀਕ ਹੁੰਦੀ ਹੈ, ਫਿਰ ਆਪਾਂ ਮੁਸ਼ਕਲਾਤਾਂ ਜਿਹੜੀਆਂ ਉਹਨਾਂ ਦੀਆਂ ਹੱਲ ਕਰਾਂਗੇ। ਜਿਸ ਤਰ੍ਹਾਂ ਕਿਸੇ ਦੇ ਘਰ ਡਿੱਗ ਗਏ ਆ, ਉਹ ਕਿਹਾ ਸਾਰੇ ਲਿਖ ਕੇ ਲਿਆਓ, ਜਾਂ ਕਿਸੇ ਦਾ ਕੋਈ ਮਾਲੀ ਹਾਲਾਤ ਠੀਕ ਨਹੀਂ, ਕੁਛ ਰੁੜੇ ਆ, ਜਿਸ ਤਰ੍ਹਾਂ ਗੁੱਜਰ ਨੇ, ਗੁੱਜਰਾਂ ਦੇ ਡੰਗਰ ਬਹੁਤ ਰੁੜੇ ਆ, ਗੁੱਜਰਾਂ ਦੇ ਬੱਚਿਆਂ ਦਾ ਵੀ ਨੁਕਸਾਨ ਹੋਇਆ, ਉਹ ਸਾਰਾ ਜਿਹੜਾ ਉਹ ਦੇਖਾਂਗੇ। ਔਰ ਕੁਛ ਦਿਨ ਬਾਅਦ ਫਿਰ ਮੈਂ ਰੰਧਾਵਾ ਸਾਹਿਬ ਨੂੰ ਜਾਣਾ। ਐਕਚੁਅਲੀ ਦੇਖਣਾ ਚਾਹੀਦਾ ਵੀ ਬਿਮਾਰੀ ਚਲੀ ਕਿੱਥੋਂ। ਹਰ ਸਾਲ ਹੜ੍ਹ ਆਉਂਦੇ ਆ, ਲੋਕ ਰੁੜਦੇ ਆ, ਹੜ੍ਹ ਆਉਂਦੇ ਆ ਅਤੇ ਉਹਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਬਿਮਾਰੀ ਹੈ ਉਹ ਲੱਭਣੀ ਚਾਹੀਦੀ ਆ। ਜਿੱਦਾਂ ਹਰ ਸਾਲ ਕਰੇਟ ਪਾਉਂਦੇ ਆ, ਹਰ ਸਾਲ ਖਰਚਾ ਲੱਗਦਾ ਹੜ੍ਹਾਂ ਦਾ, ਅਤੇ ਬਿਮਾਰੀ ਫਿਰ ਉੱਥੇ ਉੱਥੇ ਰਹਿ ਜਾਂਦੀ ਹੈ। ਇਹਨੂੰ ਪੂਰਾ ਤਹਿਕੀਕਾਤ ਕਰਕੇ ਕੋਈ ਅੱਛਾ ਉਤੋਂ ਇੰਜੀਨੀਅਰ ਲਿਆ ਕੇ ਦੋਨੇ ਕਿਨਾਰੇ ਚੈੱਕ ਕਰਕੇ ਦੋਨੇ ਕਿਨਾਰੇ ਜਿਹੜੇ ਆ ਉਹ ਵਧੀਆ ਤਰੀਕੇ ਦੇ ਨਾਲ ਵੱਜੇ ਜਾਣ ਅਤੇ ਕਦੇ ਵੀ ਨੁਕਸਾਨ ਨਹੀਂ ਹੁੰਦਾ।
ਸਰ, ਇੱਕ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਜਿਹਦੇ ਵਿੱਚ ਕਿ ਅ, ਪ੍ਰਸ਼ਾਸਨ ਦੀ ਵੱਡੀ ਨਲਾਇਕੀ ਸਾਹਮਣੇ ਆਈ ਹੈ ਕਿ ਜੇ ਟਾਈਮ ਨਾਲ ਪਾਣੀ ਛੱਡਿਆ ਜਾਂਦਾ ਤਾਂ ਇਹ ਪਿੰਡ ਜਿਹੜੇ ਆ ਬਚ ਸਕਦੇ ਸੀਗੇ।
ਦੇਖੋ, ਕਈ ਗਲਤੀਆਂ ਰਹਿ ਜਾਂਦੀਆਂ ਨੇ। ਇਹਨਾਂ ਨੂੰ ਚਾਹੀਦਾ ਇਹ ਹੀ ਕਿ ਪਾਣੀ ਹੀ ਉੱਤੇ ਇੰਨਾ ਸਟੋਰ ਨਹੀਂ ਸੀ ਹੁੰਦਾ ਜਿੰਨਾ ਚਾਹੀਦਾ ਉਹਨਾਂ ਨੂੰ, ਬਸ ਉਨਾ ਪਾਣੀ ਜਿਹੜਾ ਨਾਲ ਨਾਲ ਕੱਢੀ ਜਾਂਦੇ ਅਤੇ ਬਰਸਾਤ ਨਾਲ ਉਨਾ ਪਾਣੀ ਨਾਲ ਦਾ ਨਾਲ ਭਰਾਉਂਦਾ ਜਾਣਾ ਸੀ। ਇਹ ਦੇਖਦੇ ਰਹੇ ਵੀ ਪਾਣੀ ਇਕੱਠਾ ਕਰ ਲਈਏ, ਇਕੱਠਾ ਕਰ ਲਈਏ, ਇਕੱਠਾ ਕਰਕੇ ਉਹ ਫਿਰ ਉਸ ਤੋਂ ਬਾਅਦ ਇਹਨਾਂ ਕੋਲ ਆਊਟ ਆਫ ਕੰਟਰੋਲ ਹੋ ਗਿਆ ਪਾਣੀ, ਫਿਰ ਉਹ ਜ਼ਬਰਦਸਤੀ ਛੱਡਣੇ ਪਿਆ ਉਹਨਾਂ ਨੂੰ, ਜਿਹਦੇ ਕਰਕੇ ਨੁਕਸਾਨ ਹੋਇਆ।
ਜਿਹੜੇ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਦਾ ਕਹਿਣਾ ਕਿ ਜਿਹੜਾ ਵੀ ਲੀਡਰ ਆਉਂਦਾ, ਇੱਕ ਫੋਟੋ ਤੱਕ ਰਹਿ ਜਾਂਦਾ, ਫੋਟੋ ਖਿਚਾ ਕੇ ਚੱਲ ਜਾਂਦਾ, ਮਾਲੀ ਸਹਾਇਤਾ ਜਿਹਨਾਂ ਨੂੰ ਜ਼ਰੂਰਤ ਉਹਨਾਂ ਨੂੰ ਨਹੀਂ ਮਿਲਦੀ।
ਇਹ ਤਾਂ ਬਿਲਕੁਲ ਸਹੀ ਗੱਲ ਹੈ। ਜਿਹੜੇ ਲੋਕੀ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਸ ਆਦਮੀ ਦਾ ਘਰ ਰੁੜ ਗਿਆ, ਜਿਸ ਆਦਮੀ ਦੇ ਡੰਗਰ ਰੁੜ ਗਏ ਆ, ਜਿਸ ਆਦਮੀ ਦੀ ਜ਼ਮੀਨ ਰੁੜ ਗਈ ਹੈ, ਉਹ ਰਹਿ ਜਾਂਦੇ ਆ। ਜਿਹੜੇ ਚੰਟ ਬੰਦੇ ਹੁੰਦੇ ਆ, ਉਹ ਲੈ ਜਾਂਦੇ ਆ। ਉਹ ਮੈਂ ਦੇਖਿਆ ਕਈ ਲੋਕੀ ਸੁਣਾਉਂਦੇ ਆ, ਕਈ ਲੋਕੀ ਮ ਸੇਵਾਦਾਰ ਵੀ ਬੜੇ ਆ, ਜਾਂ ਰਾਜਸਥਾਨ 'ਚ ਲੋਕੀ ਆਇਆ ਕਰਦੇ ਆ, ਟਰਾਲੀਆਂ ਭਰ ਭਰ ਕੇ ਲਿਆਇਆ ਕਰਦੇ ਆ, ਇੱਥੋਂ ਹਰਿਆਣੇ 'ਚ ਲੋਕੀ ਆਏ ਕਰਦੇ ਆ। ਅਤੇ ਕਈ ਲੋਕੀ ਇਹੋ ਜਿਹੇ ਆ ਜਿਨ੍ਹਾਂ ਦਾ ਮੈਂ ਕਹਿੰਦਾ ਸਾਨੂੰ ਦਿਓ ਜੀ, ਸਾਨੂੰ ਕੁਛ ਮਿਲਿਆ ਹੀ ਨਹੀਂ। ਅੰਦਰ ਇਕੱਠਾ ਕਰ ਲਿਆ, ਫਿਰ ਕਹਿੰਦੇ ਸਾਨੂੰ ਮਿਲਿਆ ਹੀ ਨਹੀਂ।
ਲੱਗਦਾ ਨਹੀਂ ਸਰਵੇ ਕਰਕੇ ਦੇਣਾ ਚਾਹੀਦਾ ਸੀ?
ਜਦ ਦਿਨਾਂ 'ਚ ਕਈ ਲੋਕੀ ਇਹੋ ਜਿਹੇ ਆ ਜਿਹੜੇ ਜਿੰਨਾ ਲਿਆ ਹੱਥ ਜੋੜ ਦਿੰਦਾ, ਕਹਿੰਦੇ ਨਹੀਂ ਹੁਣ ਤੁਸੀਂ ਅੱਗੇ ਦੇ ਦਿਓ। ਸੁਭਾਅ ਆਦਮੀ ਦਾ ਦੇਣ ਵਾਲਾ ਹੋਣਾ ਚਾਹੀਦਾ ਅਤੇ ਆਪਾਂ ਕਿਸੇ ਦੀ ਮਦਦ ਕਰਨੀ ਹੈ।
ਹਾਂਜੀ, ਦੇਖਿਆ ਗਿਆ ਕਿ ਰੰਧਾਵਾ ਸਾਹਿਬ ਜਿਹੜੇ ਐਮਪੀ ਇੱਥੇ ਪਹੁੰਚੇ ਹੈਗੇ ਆ, ਉਹਨਾਂ ਵੱਲੋਂ ਪੁਲ ਦਾ ਜਾਇਜ਼ਾ ਲਿਆ ਗਿਆ, ਹੜ੍ਹ ਪੀੜਤ ਲੋਕਾਂ ਦੇ ਨਾਲ ਵੀ ਮਿਲਿਆ ਗਿਆ, ਤੁਹਾਡੇ ਵੱਲੋਂ ਵੀ ਇੱਕ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਪਹਿਲੇ ਤੇ ਆਪਣਾ ਰੰਧਾਵਾ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਆ ਕੇ ਪਿੰਡਾਂ ਦਾ ਜਾਇਜ਼ਾ ਲਿਆ ਜਾਂ ਆ ਕੇ ਸਾਡੇ ਮਤਲਬ ਤੁਸੀਂ ਬੰਨ੍ਹ ਨੂੰ ਦਾ ਜਾਇਜ਼ਾ ਲਿਆ ਆ। ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਸਰ, ਸਾਡੇ ਜਿਹੜਾ ਆ ਸਾਡੀ ਪਹਿਲੀ ਮੰਗ ਹੈਗੀ ਕਿ ਸਾਡਾ ਜਿਹੜਾ ਤੁਸੀਂ ਬੰਨ੍ਹ ਇਹ ਪੱਕਾ ਹੋਣਾ ਚਾਹੀਦਾ ਆ। ਉਸ ਤੋਂ ਇਲਾਵਾ ਵੀ ਸਾਡੀਆਂ ਦੋ ਤਿੰਨ ਮੰਗਾਂ, ਜਿਵੇਂ ਕਿ ਸਾਡੇ ਜਿਹੜੇ ਮਕਾਨ ਡੈਮੇਜ ਹੋ ਗਏ ਆ ਜਾਂ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਭਰਪਾਈ ਹੋਵੇ, ਖੇਤਾਂ ਦਾ, ਜ਼ਮੀਨ ਦਾ, ਜਿਵੇਂ ਕਿ ਜ਼ਮੀਨਾਂ ਰੁੜ ਗਈਆਂ ਨੇ ਜਾਂ ਕਿਸੇ ਦੀ ਫਸਲ ਖਰਾਬ ਹੋ ਗਈ ਆ, ਉਹਦਾ ਮੁਆਵਜ਼ਾ ਦਿੱਤਾ ਜਾਵੇ। ਉਹਦੇ ਵਿੱਚ ਇੱਕ ਮੇਰੀ ਮੰਗ ਇਹ ਵੀ ਅਸੀਂ ਕੀਤੀ ਆ ਕਿ ਜਿਹੜੇ ਸਾਡੇ ਪਿੰਡ ਨੇ, ਤਿੰਨੇ ਚਾਰੇ ਪਿੰਡ ਜਿਹੜੇ ਗਰੀਬੀ ਰੇਖਾ ਦੇ ਅੰਦਰ ਆਉਂਦੇ ਆ, ਇਹਨਾਂ ਦੇ ਜਿਹੜਾ ਕੋਈ ਬੈਂਕ ਲਿਮਟਾਂ ਨੇ ਜਾਂ ਕੋਈ ਲੋਨ ਹੈ ਛੋਟੇ ਮੋਟੇ, ਜਿਹੜੇ ਬੈਂਕ ਵਾਲੇ ਆ ਉਹਨਾਂ ਨੂੰ ਮਤਲਬ ਕਿ ਤੰਗ ਪਰੇਸ਼ਾਨ ਨਾ ਕਰਨ। ਇਹਦੀ ਜਿਹੜੀ ਹੈ ਅਸੀਂ ਮਤਲਬ ਕਿ ਖਾਰਜ ਇਹਨੂੰ ਮਤਲਬ ਕਿ ਮਾਫੀਨਾਮੇ ਦੀ ਅਪੀਲ ਕੀਤੀ ਹੈ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡਾ ਜਿਹੜਾ ਇਹ ਇਹ ਜਿਹੜਾ ਮਤਲਬ ਕਿ ਅਰਜ਼ ਕੀਤੀ ਹੈ ਕਿ ਇਹ ਸਾਡਾ ਮਸਲਾ ਸਾਰਾ ਜਿਹੜਾ ਪਾਰਲੀਮੈਂਟ ਦੇ ਵਿੱਚ ਸਾਡਾ ਮਤਲਬ ਕਿ ਲੈ ਕੇ ਜਾਓ ਔਰ ਅਸੀਂ ਮਤਲਬ ਕਿ ਗਰੀਬ ਲੋਕੀ ਆ, ਸਾਡਾ ਮਤਲਬ ਧਿਆਨ ਰੱਖੋ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਲੋਕਾਂ ਨੂੰ। ਉਹ ਉਹਨਾਂ ਨੇ ਸਾਨੂੰ ਪੂਰਾ ਹੌਸਲਾ ਦਿੱਤਾ ਆ ਕਿ ਅਸੀਂ ਜਿਹੜਾ ਆ ਮਤਲਬ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸਰਕਾਰ ਵੱਲੋਂ ਤੁਹਾਨੂੰ ਮਤਲਬ ਕਿ ਤੁਹਾਡੀ ਹੈਲਪ ਕਰਾਂਗੇ। ਧੰਨਵਾਦ।
ਤੇ ਕੀ ਮੰਗ ਤੁਹਾਡੀ ਹੈਗੀ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਵੀਰਾਂ ਦਾ, ਜਿਹੜੇ ਇਲੈਕਟ੍ਰੋਨਿਕ ਮੀਡੀਆ ਪ੍ਰੈਸ ਰਿਪੋਰਟਰ, ਮੈਂ ਸਾ ਇਹਨਾਂ ਭਰਾਵਾਂ ਦਾ ਪਹਿਲਾਂ ਤਹਿ ਦਿਲੋਂ ਆਪਣੇ ਚਾਰੇ ਪੰਚਾਇਤਾਂ ਵੱਲੋਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ। ਬਾਕੀ ਸਾਡੇ ਮਾਨਯੋਗ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਪਾਰਲੀਮੈਂਟ ਆਫ ਮੈਂਬਰ ਲੋਕ ਸਭਾ ਦੇ ਜਿਹੜੇ ਨੇ, ਉਹਨਾਂ ਨੇ ਜਿਹੜਾ ਅੱਜ ਦਾ ਜਿਹੜਾ ਇਹ ਕੁਦਰਤ ਦਾ ਕਹਿਰ ਹੈ, ਜਿਹੜਾ ਜਿਹੜਾ ਕੁਦਰਤ ਦਾ ਕਹਿਰ ਜਿਹੜਾ ਇਹ ਸਾਡੇ ਤੇ ਪਿਆ, ਜਿਹੜਾ ਕਿ ਨੁਕਸਾਨ ਹੋਇਆ, ਜਿਹੜਾ ਤੁਸੀਂ ਬੰਨ ਟੁੱਟ ਕੇ ਜਿਹੜਾ ਕਿ ਪਿੰਡਾਂ ਨੂੰ ਪਾਣੀ ਪਿਆ, ਪੰਮਾ, ਪੋਲਾ, ਖਰਕੜਾ ਤੇ ਸਾਡਾ ਚਟਕ ਕੁਲੀਆਂ, ਇਹਨਾਂ ਨੂੰ ਜਿਹੜਾ ਉਹਨਾਂ ਪਿੰਡ ਨੂੰ ਨੁਕਸਾਨ ਪਹੁੰਚਾਇਆ, ਤੁਸੀਂ ਤੋੜ ਕੇ ਬਿਲਕੁਲ ਸਾਡਾ ਕੋਲੀਆਂ ਅੱਡਾ ਵੀ ਤਹਿਸ ਨਹਿਸ ਕਰਤਾ। ਸਾਡੇ ਰੰਧਾਵਾ ਸਾਹਿਬ ਜੀ ਨੇ ਆਪਣਾ ਬੜਾ ਕੀਮਤੀ ਟਾਈਮ ਕੱਢ ਕੇ, ਉਹਨਾਂ ਨੂੰ ਪਤਾ ਵੀ ਇਹ ਜਿਹੜਾ ਇਲਾਕਾ ਹੈ ਪਹਿਲਾਂ ਬਾਰਡਰ ਦੀ ਮਾਰ ਥੱਲੇ ਆਉਂਦਾ, ਫਿਰ ਦਰਿਆ ਦੀ ਮਾਰ ਥੱਲੇ ਆਉਂਦਾ। ਇਸ ਕਰਕੇ ਸਾਨੂੰ ਉਹਨਾਂ ਨੇ ਮਤਲਬ ਅੱਜ ਜਿਹੜਾ ਆ ਗਏ, ਸਾਨੂੰ ਜਿਹੜੇ ਚਾਰੇ ਪੰਚਾਇਤਾਂ, ਜਿਹੜੇ ਆਮ ਜਨਤਾ, ਜਿਹੜੀ ਪਬਲਿਕ ਇੱਧਰ ਦੀ ਸਾਡੀ ਰਿਹਾਇਸ਼ੀ ਲੋਕ ਨੇ, ਉਹਨਾਂ ਨੂੰ ਉਹਨਾਂ ਨੇ ਆਪਣੇ ਦਿਲੋਂ, ਆਪਣੇ ਤਹਿ ਦਿਲੋਂ ਉਹਨਾਂ ਨੇ ਲੋਕਾਂ ਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਮੈਂ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਮੰਗ ਹੈਗੀ, ਜਿਹੜੀ ਤੁਸੀਂ ਬੰਨ ਟੁੱਟਿਆ ਉਸ ਪਾਰ ਜਿਹੜੇ ਟੁੱਟਣਾ, ਮੈਂ ਇਹਦੀ ਭਰਪਾਈ ਕਰਾਵਾਂਗਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਪਿੰਡਾਂ ਦਾ ਨੁਕਸਾਨ ਹੋਇਆ, ਜਿਹੜੇ ਘਰਾਂ ਦੇ ਵਿੱਚ ਜਿਹੜੀ ਟੁੱਟ ਭੱਜ, ਜਿਹੜੀ ਘਰਾਂ ਨੂੰ ਮਤਲਬ ਨੁਕਸਾਨ ਪਹੁੰਚਿਆ, ਜਿਹੜਾ ਪਾਣੀ ਗਲੀਆਂ 'ਚ ਘੁੰਮਿਆ, ਇਹ ਚਾਰਾਂ ਹੀ ਪੰਚਾਇਤਾਂ ਨੂੰ ਪੰਮਾ, ਕੋਲੀਆਂ, ਪੰਮਾ, ਆਪਣੇ ਖਰਕੜਾ ਅਤੇ ਨਾਲ ਪੋਲਾ ਹੋ ਗਿਆ, ਚੜਕ ਹੋ ਗਿਆ, ਇਹ ਚਾਰਾਂ ਨੂੰ ਮੈਂ ਜਿੱਦਾਂ ਵੀ ਹੋਏਗਾ ਵੱਧ ਚੜ੍ਹ ਕੇ ਮੈਂ ਤੁਹਾਡੀ ਜਿਹੜੀ ਨਾ ਮਦਦ ਕਰਾਂਗਾ। ਔਰ ਸਾਡੇ ਪਿੰਡਾਂ ਜਿਹੜੇ ਚਾਰੇ ਸਰਪੰਚ ਨੇ, ਅਸੀਂ ਸਾਰਿਆਂ ਨੇ ਰਲ ਕੇ ਕਾਫੀ ਜਿਹੜੀ ਆਪਣੀ ਜਿਹੜੀ ਉਹ ਸਾਰੀ ਪਿੰਡ ਦੀ ਜਿਹੜੀ ਜਨਰੇਸ਼ਨ ਜਿਹੜੀ ਹੈ, ਪਿੰਡ ਦੇ ਜਿਹੜੇ ਰਿਹਾਇਸ਼ੀ ਲੋਕ ਨੇ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦਾ ਜੀ ਆਇਆਂ ਨੂੰ ਕੀਤਾ। ਅਸੀਂ ਉਹਨਾਂ ਨੂੰ ਇਹੀ ਮੰਗ ਪੱਤਰ ਰੱਖਿਆ ਸਾਰਿਆਂ ਨੇ ਵੀ ਸਾਡਾ ਜਿਹੜਾ ਮੰਗ ਪੱਤਰ ਪ੍ਰਵਾਨ ਕਰੋ ਅਤੇ ਸਾਡੀ ਜਿਹੜੀ ਜਿਹੜੇ ਕੰਮ ਦੀ ਥੋੜ੍ਹੀ ਜਿਹੀ ਧਿਆਨ ਦੇਣਾ, ਤਾਂ ਕਿ ਅਸੀਂ ਲੋਕੀ ਜਿਹੜੇ ਨੇ ਥੋੜ੍ਹਾ ਜਿਹਾ ਇਸ ਦਰਿਆ ਦੀ ਮਾਰ ਤੋਂ ਥੱਲੇ ਸੇਫ ਹੋ ਸਕੀਏ, ਚੈਨ ਦੀ ਨੀਂਦਰ ਸੋ ਸਕੀਏ।
ਦੇਖਿਆ ਗਿਆ
ਨੇ ਇਹੀ ਹੁਕਮ ਕੀਤਾ ਵੀ ਤੁਸੀਂ ਇੱਦਾਂ ਕਰੋ, ਜਿਹਨਾਂ ਘਰਾਂ ਦਾ ਨੁਕਸਾਨ ਹੋਇਆ, ਜਿਹਨਾਂ ਦੇ ਘਰ ਕੰਧਾਂ ਟੁੱਟੀਆਂ ਭੱਜੀਆਂ ਜਾਂ ਲੈਂਟਰ ਦਾ ਜਾਂ ਜਿਹਦਾ ਵੀ ਨੁਕਸਾਨ ਹੋਇਆ, ਉਹ ਜਾਇਜ਼, ਬਿਲਕੁਲ ਜਾਇਜ਼ ਦੇ ਕੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ, ਕੋਈ ਪਾਰਟੀਬਾਜ਼ੀ ਨਹੀਂ ਕਰਨੀ, ਸਾਰਿਆਂ ਨੂੰ ਇੱਕ ਨਜ਼ਰ ਕਰਕੇ, ਸਾਰਿਆਂ ਨੂੰ ਇੱਕ ਸਮਾਨ ਕਰਕੇ ਉਹਨਾਂ ਦਾ ਜਿਹੜਾ ਜੋ ਜਾਇਜ਼ ਬਣਦਾ ਉਹਨਾਂ ਦਾ ਨਾਂ ਲਿਖੋ। ਉਸ ਤੋਂ ਬਾਅਦ ਜੋ ਮਹਿਕਮੇ ਦੀ ਕਾਰਵਾਈ ਹੋਗੀ, ਜੋ ਵੀ ਅਗਲੀ ਕਾਰਵਾਈ ਹੋਗੀ, ਉਹ ਲਗੇਰੀ ਕੀਤੀ ਜਾਵੇਗੀ, ਉਹਨਾਂ ਨੂੰ ਧਿਆਨ 'ਚ ਲਿਆਂਦਾ ਜਾਵੇਗਾ। ਅਸੀਂ ਇਹਨਾਂ ਚੀਜ਼ਾਂ ਬਾਰੇ ਧਿਆਨ ਰੱਖ ਰਿਆ ਰੱਖਿਆ ਜਾਂ ਸਾਨੂੰ ਸੋਝੀ ਆਈ ਹੈ। ਸਾਡੇ ਪਹਿਲੇ ਐਮ ਪੀ ਸਾਹਿਬ ਨੇ, ਜਿਨ੍ਹਾਂ ਨੇ ਗਰਾਊਂਡ ਦੇ ਵਿੱਚ ਉਹਨਾਂ ਦੀ ਪੂਰੀ ਜਿਹੜੀ ਹੈ ਹਰ ਵਰਗ ਨਾਲ, ਹਰ ਬੱਚੇ ਤੱਕ, ਹਰ ਬਜ਼ੁਰਗ ਤੱਕ, ਨੌਜਵਾਨ ਪੀੜ੍ਹੀ ਨਾਲ ਉਹਨਾਂ ਨਾਲ ਪਿਆਰ ਹੈ। ਹਰ ਮੁਸੀਕ ਮੁਸੀਬਤ ਦੇ ਵਿੱਚ ਉਹ ਜਿਹੜੇ ਨੇ ਉਹ ਸਾਡੇ ਨਾਲੋਂ ਸ਼ਰੀਕ ਬਣਦੇ ਨੇ। ਅਸੀਂ ਇਹੋ ਜਿਹੇ ਐਮ ਪੀ ਨੂੰ ਲੰਮੀ ਉਮਰ ਮੰਗਦੇ ਹਾਂ, ਦੁਬਾਰਾ ਕਹਿੰਦੇ ਹਾਂ ਵੀ ਦੁਬਾਰਾ ਉਹਨਾਂ ਨੂੰ ਮੌਕਾ ਮਿਲੇ, ਤਾਂ ਕਿ ਜਨਤਾ ਫਿਰ ਉਹਨਾਂ ਨੂੰ ਖੁਸ਼ ਹੋ ਕੇ ਦੁਬਾਰਾ ਨੂੰ ਅਗਲਾ ਮੌਕਾ ਦੇਵੇ, ਤਾਂ ਕਿ ਇਹਨਾਂ ਨੂੰ ਰੱਬ ਇਹਨਾਂ ਦੀ ਚੜ੍ਹਦੀ ਕਲਾ ਕਰੇ ਔਰ ਇਹਨਾਂ ਦੀ ਉਮਰ 'ਚ ਵਾਧਾ ਪਾਵੇ।
ਜਿਹੜੇ ਆ ਗੌਰਵ ਜੀ ਉਹ ਨਾਲ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਾਡੇ ਮਾਨਯੋਗ ਸਾਡੇ ਵੱਡੇ ਭਰਾ ਨਾਲ, ਮੈਂ ਉਹਨਾਂ ਨੂੰ ਵੱਡਾ ਭਰਾ ਸਮਝਣਾ, ਸਾਡੇ ਮਾਨਯੋਗ ਸ੍ਰੀ ਜੋਗਿੰਦਰਪਾਲ ਜੀ, ਸਾਬਕਾ ਐਮ ਐਲ ਏ ਹਲਕਾ ਭੋਆ, ਮੈਂ ਉਹਨਾਂ ਨੂੰ ਬੜਾ ਪਿਆਰ ਕਰਦਾ ਕਿਉਂਕਿ ਮੈਂ ਬੜਾ ਉਹਨਾਂ ਦੇ ਨਾਲ ਬੜਾ ਪੁਰਾਣਾ ਜੁੜਿਆ ਹੋਇਆ। ਉਹਨਾਂ ਦੀ ਜਿਹੜੀ ਸਿਹਤ ਹੈ ਉਹ ਮੈਂ ਮਾਲਕ ਦੇ ਅੱਗੇ ਸਵੇਰੇ ਸ਼ਾਮੀ ਉਹੀ ਅਰਦਾਸ ਕਰਦਾ ਵੀ ਮਾਲਕ ਸੱਚੇ ਪਾਤਸ਼ਾਹ ਮੇਰੇ ਪ੍ਰਭੂ, ਇਹ ਮੇਰੇ ਮਾਲਕਾ, ਉਹਨਾਂ ਦੀ ਜਿਹੜੀ ਸਿਹਤ ਆ ਉਹ ਤੰਦਰੁਸਤੀ ਰੱਖੇ, ਉਹਨਾਂ ਨੂੰ ਬਿਲਕੁਲ ਤੰਦਰੁਸਤ ਰੱਖੇ, ਉਹਨਾਂ ਨੂੰ ਸਾਨੂੰ ਫਿਰ ਦੁਬਾਰਾ ਸਾਡੇ ਵਿੱਚ ਉਹ ਵਿਚਰਨ, ਤਾਂ ਕਿ ਜਿੰਨਾ ਉਹਨਾਂ ਨੂੰ ਜਨਤਾ ਪਿਆਰ ਕਰਦੀ ਹੈ ਫਿਰ ਦੁਬਾਰਾ ਲੋਕਾਂ ਨਾਲ ਉਹ ਵਧੀਆ ਚੜ੍ਹ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਣ। ਉਹਨਾਂ ਦਾ ਬੇਟਾ ਜਿਹੜਾ ਗੌਰਵ ਜੀ, ਉਹ ਸਾਡੇ ਵਿੱਚ ਹਾਜ਼ਰ ਹੈ, ਉਹਨਾਂ ਦੀ ਡਿਊਟੀ ਲਾਈ ਗਈ ਹੈ, ਰੰਧਾਵਾ ਸਾਹਿਬ ਨਾਲ ਆਏ ਨਾ ਲੋਕੀ ਉੱਦਾਂ ਹੀ ਉਸੇ ਨਜ਼ਰ ਹਿਸਾਬ ਨਾਲ ਉਹਨਾਂ ਨੂੰ ਵੀ ਪਿਆਰ ਕਰਦੇ ਨੇ। ਤਾਂ ਮੈਂ ਸੋ ਗੱਲ ਕਰਦਾ ਵੀ ਸਾਡੇ ਐਮ ਐਲ ਏ ਸਾਹਿਬ ਦੁਬਾਰਾ ਜਲਦੀ ਤੋਂ ਜਲਦੀ ਠੀਕ ਹੋ ਗਏ ਤੇ ਸਾਡੇ ਵਿੱਚ ਆਉਣ, ਤਾਂ ਕਿ ਸਾਨੂੰ ਹੌਸਲਾ ਮਿਲੇ ਸਾਡਾ, ਕਿਉਂਕਿ ਸਾਡਾ ਤਾਂ ਜਰਨੈਲ ਉਹੀ ਨਾਲ ਹਲਕੇ ਭਗਤ ਦੇ ਵਿੱਚ ਅਸੀਂ ਬਹੁਤ ਪਿਆਰ ਕਰਦੇ ਹਾਂ ਉਹਨਾਂ ਨੂੰ।
ਜਲਦ ਤੋਂ ਜਲਦ ਠੀਕ ਹੋਣ ਤੇ।
ਔਰ ਤੁਹਾਡੇ ਮੀਡੀਆ ਭਰਾਵਾਂ ਦਾ ਵੀ ਆਪਾਂ ਸਾਰੇ ਚਾਰੇ ਪੰਚਾਇਤਾਂ ਵੱਲੋਂ ਤੁਹਾਡਾ ਜਿਹੜਾ ਕਿ ਤੁਸੀਂ ਸਾਡੇ ਮਦ ਤੁਹਾਡੇ ਮਾਧਿਅਮ ਰਾਹੀਂ ਸਾਡੀ ਗੱਲ ਜਿਹੜੀ ਹੈ ਤੁਸੀਂ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਹਾਈਲਾਈਟ ਤੱਕ ਸਾਡੀ ਗੱਲ ਨੂੰ ਜਿਹੜਾ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦੇ ਹੋ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਵੇਖੋ, ਇਹ ਦੌਰਾ ਤੇ ਨਹੀਂ ਇਹਨੂੰ ਆਪਾਂ ਕਿਹਾ ਜਾ ਸਕਦਾ, ਤੇ ਤਰਾਸਦੀ ਆਈ ਆ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਬਾਰਡਰ ਡਿਸਟ੍ਰਿਕਟ ਜਿੰਨੇ ਨੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਮੈਂ ਕੱਲ੍ਹ ਫਾਜ਼ਿਲਕਾ ਵੀ ਗਿਆ ਸੀ, ਫਿਰੋਜ਼ਪੁਰ ਡਿਸਟ੍ਰਿਕਟ 'ਚ ਵੀ ਗਏ ਆ ਔਰ ਅੰਮ੍ਰਿਤਸਰ 'ਚ ਵੀ, ਤਰਨਤਾਰਨ ਡਿਸਟ੍ਰਿਕਟ 'ਚ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਆ। ਇਹਦੇ 'ਚ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਤਾਂ ਤੁਸੀਂ ਤੇ ਆਪ ਇੱਥੇ ਸਾਰੇ ਲੋਕਲ ਜੇ, ਪੁਰਾਣੇ ਵੀ ਬੰਦੇ ਜਿਹੜੇ ਇੱਥੇ ਖੜ੍ਹੇ ਨੇ ਇਹ ਵੀ ਲੋਕਲ ਨੇ। ਜਿਸ ਵੇਲੇ ਉਝ ਦਾ ਤੇ ਬਸੰਤਰ ਦਾ ਪਾਣੀ ਆਉਂਦਾ ਤੇ ਉਹਦੇ ਵਿੱਚੋਂ ਇਹ ਕੀਤਾ ਜਾਂਦਾ ਹੁੰਦਾ ਕਿ ਫਿਰ ਰਾਵੀ ਦਾ ਪਾਣੀ ਨਹੀਂ ਛੱਡਿਆ ਜਾਂਦਾ। ਪੰਜ ਸੱਤ ਘੰਟੇ 'ਚ ਉਝ ਦਾ ਪਾਣੀ ਜਦੋਂ ਅੱਗੇ ਤੁਰ ਪੈਂਦਾ ਤੇ ਉਹਦੇ ਪਿੱਛੇ ਰਾਵੀ ਦਾ ਪਾਣੀ ਉੱਥੋਂ ਤੁਹਾਡੇ ਸ਼ਾਹਪੁਰ ਕੰਡੀ ਤੋਂ ਜਾਂ ਰਣਜੀਤ ਸਾਗਰ ਡੈਮ ਤੋਂ ਉੱਥੋਂ ਛੱਡਿਆ ਜਾਂਦਾ। ਐਤਕੀ ਇਹ ਹੋਇਆ ਕਿ ਦੋਨੋਂ ਹੀ ਇਕੱਠੇ ਪਾਣੀ ਚਲਾ ਦਿੱਤੇ ਗਏ ਕਿ ਉੱਧਰੋਂ ਉਝ ਵੀ ਚਲਾ ਦਿੱਤਾ, ਉੱਧਰੋਂ ਬਸੰਤਰ ਵੀ ਚੱਲ ਗਿਆ, ਉੱਧਰੋਂ ਇਹਨਾਂ ਨੇ ਵੀ ਪਾਣੀ ਛੱਡ ਦਿੱਤਾ। ਉਹਦੇ ਨਾਲ ਜਿਹੜੇ ਰਾਵੀ ਦੇ ਵਿੱਚ ਜਿਹੜਾ ਹੜ੍ਹ ਆਇਆ, ਇਹ ਇੱਕਦਮ ਇੱਕ ਬੜੀ ਪ੍ਰੈਸ਼ਰ ਦੇ ਨਾਲ ਆਇਆ ਪਾਣੀ ਤੇ ਪਿੰਡਾਂ ਦੇ ਪਿੰਡ ਡੋਬ ਕੇ ਰੱਖ ਦਿੱਤੇ। ਇਹਦੀ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਕਰਾਓ ਕਿ ਜਿਹੜੇ ਆਫੀਸਰਾਂ ਨੇ ਇਹ ਆਰਡਰ ਪਾਸ ਕੀਤੇ ਨੇ ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਰਜਿਸਟਰ ਹੋਣੇ ਚਾਹੀਦੇ ਨੇ, ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸਦੀ ਨਾ ਆਵੇ, ਤੋਂ ਅੱਗੇ ਤੋਂ ਕੋਈ ਬੰਦਾ ਇਹ ਗਲਤ ਕੰਮ ਨਾ ਕਰੇ। ਕੇਂਦਰ ਸਰਕਾਰ ਕੋਲੋਂ ਇਹ ਮਤਾ ਜਾ ਕੇ ਮੰਗ ਚੁੱਕੀ, ਪਹਿਲਾਂ ਵੀ ਚੁੱਕੀ ਆ ਔਰ ਹੁਣ ਮੰਗ ਇਹ ਜ਼ਿਆਦਾ ਵੱਧ ਗਈ ਹੈ, ਕਿਉਂਕਿ ਜਿਹੜਾ ਰਾਵੀ ਦਰਿਆ ਵਾ ਇੱਕ ਪਾਸੇ ਸੱਜੇ ਹੱਥ ਜਿਹੜਾ ਪਾਕਿਸਤਾਨ ਚੱਲਦਾ ਤੇ ਖੱਬੇ ਇੰਡੀਆ ਦਾ ਸਾਈਡ ਆ ਜਾਂਦੀ ਆ। ਇਹ ਨੈਸ਼ਨਲ ਸਿਕਿਉਰਿਟੀ ਨੂੰ ਵੀ ਖਤਰਾ। ਜਦੋਂ ਤੁਸੀਂ ਟੁੱਟਦੀ ਆ ਉਦੋਂ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਪਾਕਿਸਤਾਨ ਕਰ ਸਕਦਾ। ਇਹਦੀ ਜਿਹੜੀ ਜ਼ਿੰਮੇਵਾਰੀ ਟੋਟਲ ਇਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਜਿੱਥੋਂ ਜਿਹੜੀ ਤੁਸੀਂ ਉੱਥੋਂ ਲੈ ਕੇ ਨੱਬੇ ਕਿਲੋਮੀਟਰ ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਬਣਦੀ ਆ, ਇਹ ਨੱਬੇ ਕਿਲੋਮੀਟਰ ਜਿਹੜੀ ਤੁਸੀਂ ਆ ਇਹਨੂੰ ਚੌੜਿਆਂ ਤੇ ਉੱਚਾ ਕੀਤਾ ਜਾਏ, ਘੱਟੋ ਘੱਟ ਅੱਠ ਅੱਠ ਫੁੱਟ ਇਹਦੇ ਤੋਂ ਉਚਾਈ ਵੀ ਜ਼ਿਆਦਾ ਹੋਣੀ ਚਾਹੀਦੀ ਹੈ।
ਤੇ ਉਹਦੇ ਉੱਤੇ ਸੜਕ ਬਣਨੀ ਚਾਹੀਦੀ ਆ ਕਿ ਜੇ ਸੜਕ ਬਣੇਗੀ ਤੇ ਤੁਸੀਂ ਦੁਬਾਰਾ ਨਹੀਂ ਟੁੱਟਦੀ। ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਾਵਾਂਗੇ, ਇਹਦੇ ਨਾਲ ਜਦੋਂ ਅੱਗੇ ਚਲੇ ਜਾਈਏ, ਜਦੋਂ ਦੀਨਾ ਨਗਰ ਤੋਂ ਥੱਲੇ ਪਹੁੰਚ ਜਾਂਦੇ ਹਾਂ, ਜਿਹੜੀ ਉੱਥੇ ਜਾ ਕੇ ਤਬਾਹੀ ਮਚੀ ਆ, ਉੱਥੇ ਇਸ ਕਰਕੇ ਹੋਈ ਆ ਕਿ ਜਿਹੜੇ ਆਪਣਾ ਸੱਕੀ ਨਾਲਾ, ਉਹ ਤੇ ਸੱਕੀ ਨਾਲਾ ਤੇ ਇਹਦੇ ਰਾਵੀ ਦੋਨੋਂ ਇਕੱਠੇ ਹੋ ਜਾਂਦੇ ਆ। ਉਹਦੇ 'ਚ ਵੀ ਉਹਨਾਂ ਨੂੰ ਕਿਹਾ ਕਿ ਸੱਕੀ ਨਾਲੇ ਨੂੰ ਵੀ ਜਿਹੜੀ ਤਬਾਹੀ ਅਜਨਾਲੇ ਤੱਕ ਮਚੀ ਆ, ਸੱਕੀ ਨਾਲੇ ਨੂੰ ਵੀ ਉਹਦੀ ਤੁਸੀਆਂ ਦੋਵੇਂ ਪਾਸੇ ਬੰਨੀਆਂ ਜਾਣ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਇਦਾਂ ਦੇ ਹਾਲਾਤ ਦੇਖਣ ਨੂੰ ਮਿਲੇ ਸੀਗੇ, ਪਰ ਉਦੋਂ ਜਿਹੜਾ ਕਿ ਫਲੱਡ
ਦੋ ਦੋ ਹਜ਼ਾਰ ਤੇਈ 'ਚ ਮੈਂ ਤੁਹਾਨੂੰ ਦੱਸਦਾ, ਮੇਰਾ ਖਿਆਲ ਉਦੋਂ ਡਿਪਟੀ ਕਮਿਸ਼ਨਰ ਇਸ਼ਫਾਕ ਮੁਹੰਮਦ ਸੀ ਇੱਥੇ, ਉਹ ਹੀ ਸੀ। ਉਸ ਵੇਲੇ ਮੈਨੂੰ ਅੱਜ ਤੱਕ ਯਾਦ ਆ ਕਿ ਉਹਨਾਂ ਨੇ ਇੱਕ ਲਿਖ ਕੇ ਭੇਜ ਦਿੱਤਾ ਸੀ ਕਿ ਜਿਸ ਵੇਲੇ ਪਾਣੀ ਉੱਧਰੋਂ ਆਇਆ, ਉਸ ਵੇਲੇ ਚਿੱਠੀ ਗਈ ਸੀ ਡੀ ਸੀ ਦੀ ਕਿ ਜਿਹੜਾ ਉੱਥੋਂ ਰਾਵੀ ਦੇ ਵਿੱਚੋਂ ਪਾਣੀ ਨਾ ਛੱਡਿਆ ਜਾਏ ਕਿ ਮੇਰਾ ਪਹਿਲਾ ਪਾਣੀ ਨਿਕਲ ਜਾਏਗਾ ਤੇ ਉਦੋਂ ਬਾਹਰਲੇ ਪਾਣੀ ਨੂੰ ਉਸ ਵੇਲੇ ਜਿਹੜਾ ਆਇਆ ਸੀ ਉਹਨੂੰ ਕੰਟਰੋਲ ਕਰ ਲਿਆ ਗਿਆ ਸੀ। ਪਰ ਹੁਣ ਤੇ ਵੇਖੋ ਨਾ, ਤੁਹਾਡੇ ਮਾਧੋਪੁਰ ਹੈੱਡਵਰਕਸ ਦੇ ਗੇਟ ਵੀ ਟੁੱਟ ਜਾਣ। ਤੇ ਮੈਂ ਟੈਕਨੀਕਲੀ ਇੱਕ ਚੀਜ਼ ਵੇਖੀ ਕਿ ਜਦੋਂ ਸਭ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਸੈਂਟਰ ਵਾਲੇ ਗੇਟ ਖੋਲ੍ਹੇ ਜਾਂਦੇ ਸੀ ਤੇ ਫਿਰ ਸਾਈਡਾਂ ਵਾਲੇ ਗੇਟ ਜਿਹੜੇ ਨੇ ਇਹ ਖੋਲ੍ਹੇ ਜਾਂਦੇ। ਜਦੋਂ ਤੁਹਾਨੂੰ ਸੱਤ ਦਿਨ ਪਹਿਲਾਂ ਮੌਸਮ ਵਿਭਾਗ ਨੇ ਇਹ ਕਹਿ ਦਿੱਤਾ ਕਿ ਪੰਜਾਬ 'ਚ ਬਾਰਿਸ਼ਾਂ ਜਿਹੜੀਆਂ ਬਹੁਤ ਜ਼ਬਰਦਸਤ ਹੋਣਗੀਆਂ, ਤੇ ਤੁਸੀਂ ਉਹ ਸੱਤ ਦਿਨ ਜਿਹੜੇ ਸੀ ਗੇਟ ਜਾਂ ਉਹਨਾਂ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ? ਇਹ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਗਿਆ। ਇਹਦੀ ਰਿਪੇਅਰ ਨਹੀਂ ਗੇਟਾਂ ਦੀ ਕੀਤੀ, ਇਹਨਾਂ ਕੋਲ ਟਾਈਮਲੀ ਗੇਟ ਵੀ ਨਹੀਂ ਖੁੱਲ੍ਹੇ। ਤੇ ਇਹ ਜਿਹੜੇ ਸੀ ਜਿਸ ਵੇਲੇ ਰਣਜੀਤ ਸਾਗਰ ਡੈਮ 'ਤੇ ਲੇਕ ਦੇ ਵਿੱਚ ਜਿਸ ਵੇਲੇ ਪਾਣੀ ਆ ਗਿਆ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕਰਨਾ ਚਾਹੀਦਾ ਸੀ। ਜਿਹੜਾ ਜੋ ਇਹਨਾਂ ਨੂੰ ਇਕੱਤੀ ਤੀਹ ਸਤੰਬਰ ਤੱਕ ਚਾਹੀਦਾ ਸੀ, ਉਹ ਤੇ ਇਹਨਾਂ ਦਾ ਵੀਹ ਨਹੀਂ ਪੂਰਾ ਹੋ ਗਿਆ ਸੀ। ਤੋ ਇਸ ਕਰਕੇ ਦਸ ਦਿਨ ਦਾ ਜਿਹੜਾ ਗੈਪ ਆ, ਉਹਦਾ ਜਿਹੜਾ ਉਹਨੇ ਨੁਕਸਾਨ ਕੀਤਾ। ਇਹਦੀ ਆਪਾਂ ਸਾਰਿਆਂ ਨੂੰ ਵੇਖੋ ਹੁਣ ਇਹ ਇਹਨੂੰ ਅੱਗੇ ਕਰੀਏ ਕਿ ਅਠਾਸੀ ਤੋਂ ਬਾਅਦ ਸੈਂਤੀ ਸਾਲ ਬਾਅਦ ਇਹ ਇੰਨੀ ਭਿਆਨਕ ਹੜ੍ਹ ਆਇਆ, ਤੇ ਜਿਹੜਾ ਹੁਣ ਸਾਡੇ ਤੇ ਬੱਚਿਆਂ ਦੇਖ ਲਏ ਦੋ ਦੋ ਹੜ੍ਹ, ਹੁਣ ਅਗਲੇ ਬੱਚੇ ਨਾ ਵੇਖਣ, ਤਾਂ ਕਿ ਉਹਦੇ ਲਈ ਹੁਣ ਸਾਰੇ ਜਾਣੇ ਮਿਲ ਜੁਲ ਕੇ ਜ਼ੋਰ ਲਾਈਏ।
ਤੇ ਰੰਧਾਵਾ ਸਾਹਿਬ, ਅੱਜ ਜਿੱਦਾਂ ਤੁਸੀਂ ਆਪੋ ਹਲਕੇ ਚ ਆਏ ਹੋ, ਤੁਹਾਨੂੰ ਮੋਮੈਂਟਮ ਦੇ ਦਿੱਤੇ ਗਿਆ, ਉਹ ਵੀ ਦਿੱਤਾ ਗਿਆ।
ਮੈਮੋਰੈਂਡਮ ਦਿੱਤਾ, ਇਹਨਾਂ ਨੇ ਘਰਾਂ ਦੀ ਗੱਲ ਕੀਤੀ ਆ। ਉਹ ਪਹਿਲਾਂ ਹੀ ਅਸੀਂ ਜਦੋਂ ਹੜ੍ਹ ਅਜੇ ਨਹੀਂ ਵੀ ਸੀ ਆਇਆ ਤੇ ਮੈਂ ਸਾਡੇ ਮੈਂ ਉਸ ਕਮੇਟੀ ਦਾ ਮੈਂਬਰ ਵੀ ਹਾਂ। ਸ਼ਿਵਰਾਜ ਚੌਹਾਨ ਦੇ ਕਮੇਟੀ 'ਚ ਬੈਠੇ ਸੀ। ਮੈਂ ਉਹਨਾਂ ਨੂੰ ਆਖਿਆ ਸੀ ਕਿ ਜਿਹੜੇ ਬਾਰਡਰ ਦੇ ਉੱਤੇ ਤਿੰਨ ਤਿੰਨ ਕਿਲੋਮੀਟਰ ਤੱਕ ਪਿੰਡ ਨੇ, ਉਹਨਾਂ ਪਿੰਡਾਂ ਦੀ ਜ਼ਿੰਮੇਵਾਰੀ ਇੰਦਰਾ ਆਵਾਸ ਯੋਜਨਾ 'ਚ ਤੁਹਾਡੀ ਬਣਦੀ ਹੈ ਤਾਂ ਕਿ ਉਹਨਾਂ ਲੋਕਾਂ ਨੂੰ ਮੁੜ ਵਸਾਇਆ ਜਾਏ। ਪਰ ਹੁਣ ਇਹੋ ਜਿਹੀ ਸਿਚੁਏਸ਼ਨ ਹੈਗੀ ਆ, ਤਿੰਨ ਕਿਲੋਮੀਟਰ ਦੀ ਬਜਾਏ ਸੱਤ ਕਿਲੋਮੀਟਰ ਤੱਕ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਚਾਹੇ ਪੱਕੇ ਨੇ ਕੱਚੇ ਨੇ, ਉਹਨਾਂ ਦੀਆਂ ਤੇੜਾਂ ਆ ਗਈਆਂ, ਕੱਚੇ ਤੇ ਡਿੱਗ ਹੀ ਪਏ ਨੇ, ਤੇ ਜਿਨ੍ਹਾਂ ਨੂੰ ਪਲਸਤਰ ਨਹੀਂ ਹੋਇਆ ਸੀ ਉਹ ਵੀ ਡਿੱਗ ਪਏ ਨੇ। ਉਹਨਾਂ ਸਾਰਿਆਂ ਦੀ ਅਸੀਂ ਜ਼ੋਰ ਦੇ ਕੇ ਉਹ ਲੈਣੇ ਵੀ ਆ। ਸਾਡੀ ਜਿਹੜੀ ਕਮੇਟੀ ਆ ਰੂਰਲ ਡਿਵੈਲਪਮੈਂਟ ਕਮੇਟੀ, ਉਹਦੇ ਕਾਂਗਰਸ ਦੇ ਐਮਪੀ ਚੇਅਰਮੈਨ ਨੇ, ਉਹਨਾਂ ਨੂੰ ਜਾ ਕੇ ਮੰਗ ਪੱਤਰ ਦਾਂਗੇ।
ਨੌ ਤਰੀਕ ਨੂੰ ਮ- ਪ੍ਰਧਾਨ ਮੰਤਰੀ ਜੀ ਆ ਰਹੇ ਆ ਕੁਛ।
ਪ੍ਰਧਾਨ ਮੰਤਰੀ ਜੀ ਨੇ ਬੜਾ ਵਧੀਆ ਟਾਈਮ ਰੱਖਿਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਨੌ ਤਰੀਕ ਨੂੰ ਉਸ ਦਿਨ ਸਾਡੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ the election ਆ। ਅਸੀਂ ਪੰਜਾਬ ਦੇ ਮੇਰੇ ਖਿਆਲ ਕਾਂਗਰਸੀ ਜ਼ਿਆਦਾ ਐਮਪੀ ਆ, ਉਹਨਾਂ ਨੇ ਬੜਾ ਵਧੀਆ ਦਿਨ ਚੁਣਿਆ ਕਿ ਉਸ ਦਿਨ ਜਾਓ ਜਿਸ ਦਿਨ ਕਾਂਗਰਸੀ ਕੋਈ ਉੱਥੇ ਤੁਹਾਨੂੰ ਦਿਸੇ ਨਾ ਤੇ ਨਾ ਹੀ ਮੇਰੇ ਨਾਲ ਗੱਲ ਕਰ ਸਕੇ। ਪਰ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜਾ ਹਵਾਈ ਸਰਵੇ ਆਪਣਾ ਕਰੋ ਔਰ ਇਹ ਜਿਹੜਾ ਬਾਰਡਰ ਆ, ਜਿਹੜਾ ਜਿਹੜਾ ਹਿੰਦੁਸਤਾਨ ਦੀ ਰਾਖੀ ਕਰਦਾ, ਜਿਹਨੇ ਆਜ਼ਾਦੀ 'ਚ ਸਭ ਤੋਂ ਵੱਧ ਸਾਡੀ ਭੂਮਿਕਾ ਰਹੀ ਆ, ਉਸ ਪੰਜਾਬ ਨੂੰ ਘੱਟੋ ਘੱਟ ਜਿਹੜਾ ਵਾ ਜਿੱਥੇ ਗੋਭੀ ਦੀਆਂ ਫਸਲਾਂ ਨੇ ਉੱਥੇ ਇੱਕ ਲੱਖ ਰੁਪਇਆ ਦੇਣਾ ਚਾਹੀਦਾ, ਜਿੱਥੇ ਝੋਨੇ ਦੀ ਫਸਲ ਹੈ ਉੱਥੇ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਉਸ ਦਿਨ ਅਨਾਉਂਸ ਕਰਕੇ ਜਾਣ।
ਰੰਧਾਵਾ ਸਾਹਿਬ, ਦੇਖਿਆ ਜਾ ਰਿਹਾ ਕਿ
ਪੰਜਾਬ ਦੇ ਸਾਰੇ ਵਿਧਾਇਕ ਆਪਣੀਆਂ ਪੈਨਸ਼ਨਾਂ, ਆਪਣੀ ਤਨਖਾਹਾਂ ਦੇ ਰਹੇ।
ਉਹਦੇ ਨਾਲ ਕੀ ਬਣ ਜਾਏਗਾ? ਮੇਰਾ ਖਿਆਲ ਕਰੋੜ ਨਹੀਂ ਬਣਨੀ, ਉਹਦੇ ਨਾਲ ਕਰੋੜ ਨਹੀਂ ਬਣਦਾ। ਜਿੰਨਾ ਦੇਰ ਪੰਜਾਬ ਸਰਕਾਰ, ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਮੈਂ ਮੁਰਗੀ ਦਾ ਵੀ ਦਊਂਗਾ ਮੁਆਵਜ਼ਾ, ਮੁਰਗੀ ਨੂੰ ਛੱਡ, ਤੂੰ ਇਹ ਦੱਸ ਦੇ ਕਿ ਤੇਰਾ ਜਿਹੜਾ ਢਾਈ ਸੌ ਕਰੋੜ ਰੁਪਇਆ ਪਾੜਾ ਸਾਹਿਬ ਨਾਲ ਖੜੇ ਆ। ਗੋਇਲ ਸਾਹਿਬ ਨੇ ਅੰਦਰ ਕਿੰਨਾ ਪੌਣਾ ਘੰਟਾ ਲੈਕਚਰ ਦੇ ਕੇ ਕਿ ਅਸੀਂ ਤੁਸੀਂ ਜਿਹੜੇ ਬੰਦ ਮਜ਼ਬੂਤ ਕਰ ਦਿੱਤੇ ਨੇ, ਕੀ ਗੱਲ ਉਹਦਾ ਨਹੀਂ?
ਪੌਣਾ ਘੰਟਾ ਘੋੜੀਆਂ ਗਾਈਆਂ।
ਜਿਹੜੇ ਇੱਕ ਕਰੋੜ ਦੇ ਨਾਲ ਜਿਹੜੇ ਜੀ ਬੜਾ ਵੱਡਾ ਉਹਨਾਂ ਕਾਹਦਾ ਆਸਾਨ ਹੈ ਇਹ? ਕਿੰਨੀ ਤੁਹਾਡੀ ਤਨਖਾਹ? ਪੰਜਾਹ ਹਜ਼ਾਰ,
ਬੇਸਿਕ ਤੇ ਪੱਚੀ ਹਜ਼ਾਰ ਉਹ ਹੀ
ਪੱਚੀ ਹਜ਼ਾਰ ਬੇਸਿਕ ਹੈ ਤੇ ਉਹਦੀ ਕਰ ਲਓ। ਜਿਹੜੇ ਉਹਨਾਂ ਦੇ ਬਾਨਵੇਂ ਨੇ ਤੇ ਉਹਨਾਂ ਦੇ ਪੱਚੀ ਹਜ਼ਾਰ ਚ ਕੀ ਕੀ ਕਰੋਗੇ? ਉਹਦਾ ਹਿਸਾਬ ਹੀ ਲਾ ਲਿਓ। ਜਿਹੜੇ ਇਹ ਇਹ ਮਸ਼ਹੂਰੀਆਂ ਦੀ ਸਰਕਾਰ ਆ, ਅਸੀਂ ਆਪਣੀ ਤਨਖਾਹ ਦੇ ਦਿੱਤੀ, ਆਪਣਾ ਹੈਲੀਕਾਪਟਰ ਦੇ ਦਿੱਤਾ। ਉਦੋਂ ਦਾ ਤੇ ਮੁੱਖ ਮੰਤਰੀ ਤੁਰਨ ਜੋਗਾ ਹੀ ਨਹੀਂ ਸੀ। ਹੈਲੀਕਾਪਟਰ 'ਚ ਬੈਠ ਕੇ ਉਹਨੇ ਜਾਣਾ ਕਿੱਥੇ ਸੀ? ਉਹ ਹੈਲੀਕਾਪਟਰ ਤੇ ਉਹਦਾ ਉੱਥੇ ਹੀ ਰਹਿ ਗਿਆ, ਹੈਲੀਕਾਪਟਰ 'ਚ ਚੜ੍ਹ ਹੀ ਨਹੀਂ ਸੀ ਸਕਦਾ। ਉਹ ਇਹ ਜਿਹੜੀਆਂ ਚੀਜ਼ਾਂ ਨੇ ਮਸ਼ਹੂਰੀਆਂ ਦੀ ਬਜਾਏ ਜਾਣ ਕੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਬਿਹਤਰੀ।
ਰੰਧਾਵਾ ਸਾਹਿਬ, ਦੂਜਾ ਦੇਖਿਆ ਗਿਆ ਕਿ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਿਹੜੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ, ਪੰਜਾਬ ਪੁਲਿਸ ਵੱਲੋਂ ਚਲਾਨ ਕੀਤੇ ਜਾ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਕਿੱਦਾਂ ਦੇਖਦੇ ਹੋ ਇਹਨਾਂ ਨੂੰ?
ਯਾਰ, ਮੈਂ ਤੁਹਾਨੂੰ ਪਹਿਲਾਂ ਇਹੀ ਕਹਿਣਾ ਕਿ ਇਹ ਕਦੀ ਤੁਸੀਂ ਵੇਖਿਆ ਹੋਣਾ, ਇਹੋ ਹੀ ਪੰਜਾਬ ਪੁਲਿਸ ਲੰਗਰ ਲਾਉਂਦੀ ਸੀ। ਅੱਜ ਜੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ, ਇਹ ਬੜੀ ਸ਼ਰਮ ਵਾਲੀ ਗੱਲ ਆ ਔਰ ਇਹ ਸਾਨੂੰ ਇਹਦੇ ਆਵਾਜ਼ ਉਠਾਉਣੀ ਪਏਗੀ। ਅੱਜ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੇ ਜਿੰਨਾ ਸਹਿਯੋਗ ਦਿੱਤਾ ਮੇਰਾ ਖਿਆਲ ਕੋਈ ਨਹੀਂ ਦੇ ਸਕਿਆ। ਜੇ ਪੰਜਾਬ ਸਰਕਾਰ ਦੇ ਸਿਰ ਰਹਿ ਜਾਂਦੇ ਉਹਦੇ ਤੇ ਨੱਬੇ ਪਰਸੈਂਟ ਦੁਨੀਆ ਭੁੱਖੀ ਮਰਦੀ।
ਹੋਰ ਰੰਧਾਵਾ ਸਾਹਿਬ, ਜੇ ਗੱਲ ਕਰੀਏ ਤਾਂ।
ਉਹਦੇ 'ਚ ਉਹਦੇ 'ਚ ਇੱਕ ਕਾਰਨ ਆ ਬੜਾ ਜ਼ਰੂਰੀ ਤੁਹਾਨੂੰ ਦੱਸਣ ਵਾਲਾ।